ਲੈ ਵੀ ਤੜਕੇ ਤੜਕੇ ਕੋਈ ਰੈੱਡ ਲੇਬਲ ਦਾ ਪੈਗ ਲਾ ਗਿਆ ਮੈਨੂੰ ਲੱਗਦਾ। ਠੀਕ ਆ, ਅਸਲ ਦੇ ਵਿੱਚ ਤਾਂ ਦਾਰੂ ਤੇ ਹੀ ਚੱਲਦਾ ਸਾਰਾ ਕੁਛ। ਤੇ ਇੰਨਾ ਕੁ ਦੁੱਧ ਮਿਲਿਆ ਵੀਰੇ, ਤੇ ਆਹ ਦੁੱਧ ਨਾਲ ਹੁਣ ਆਪਾਂ ਚਾਹ ਪੀਣੀ ਆ। ਖੰਡ ਦਿਖਾ ਪਹਿਲਾਂ।
100 ਰੁਪਏ ਦਾ ਆਇਆ।
ਇਹ 100 ਦਾ ਆਇਆ ਬਸ। ਇਹ ਤਾਂ ਦੱਸਣਾ, ਰੇਟ ਦੱਸਾਂਗੇ ਤਾਂ ਫਿਰ ਬਾਅਦ ਦੇ ਵਿੱਚ ਬੰਦੇ ਨੇ ਕਹਿਣਾ ਯਾਰ। ਇਹ ਉੱਪਰ ਵੀ ਰਸੋਈ ਬਣੀ ਆ, ਓਪਨ ਰਸੋਈ ਆ, ਜਿਹਨੂੰ ਮਾਡਰਨ ਰਸੋਈ ਕਹਿੰਦੇ ਅੱਜ ਕੱਲ੍ਹ ਚੱਲਦਾ, ਚਿਮਨੀ ਲੱਗੀ ਆ। ਇਹ ਮੰਨ ਲਾ ਰੈਸਟ ਰੂਮ ਜਿਹਾ ਹੈਗਾ, ਇੱਥੇ ਬਹਿ ਕੇ ਗੱਲਾਂ ਗੁੱਲਾਂ ਮਾਰ ਲਈਦੀਆਂ। ਠੀਕ ਆ, ਆਹ ਬੈੱਡਰੂਮ ਹੈ, ਠੀਕ ਹੈ, ਤੇ ਆਹ ਦਰਾਜ ਦਰੂਜ ਜਿਹਾ ਜਿੰਨਾ ਵੀ ਹੁੰਦਾ, ਤੇ ਆਹ ਅਲਮੀਰਾ, ਠੀਕ ਹੈ, ਸਾਰੀ ਸਾਰੀ। ਤੇ ਆਹ ਹਰ ਥਾਂ ਤੇ ਹੀਟਰ ਤਾਂ ਲੱਗੇ ਹੋਣਾ, ਹੀਟਰ ਦੇ ਉੱਤੇ ਇੱਧਰ ਵੀ। ਕੁਰਸੀਆਂ ਬਹੁਤ ਵੱਡੀਆਂ ਵੱਡੀਆਂ, ਪਰ ਮੇਰੇ ਤੋਂ ਪਹਿਲਾਂ ਬਿੱਲੀ ਬੈਠੀ ਹੈ। ਬਿੱਲੀ ਕਹਿੰਦੀ ਮੈਂ ਨਹੀਂ ਹਿੱਲਣਾ, ਠੀਕ ਹੈ, ਤੂੰ ਅੱਜ ਨਵਾਂ ਆਇਆ ਤੇ ਕੋਈ ਚੱਕਰ ਨਹੀਂ। ਤੇ ਇੱਧਰ ਆ ਸਾਰਾ। ਲਓ ਅੱਜ ਤੁਹਾਨੂੰ ਦਿਖਾਉਣੇ ਆ ਉਹ ਘਰ ਜਿਹਨੂੰ ਪਾਉਣ ਵਾਸਤੇ ਸਾਡੇ ਲੋਕਾਂ ਨੇ ਮੈਂ ਕਹਿਣਾ ਵੀ 5-5 ਕਰੋੜ ਰੁਪਈਆ ਲਾਇਆ, ਸਾਰੀ ਸਾਰੀ ਉਮਰ ਕਿਸ਼ਤਾਂ ਭਰਦੇ ਆ। ਫਿਲਹਾਲ ਮੈਂ ਯੂਰਪ ਦੇ ਵਿੱਚ ਆ ਤੇ ਅੱਜ ਤੁਹਾਨੂੰ ਉਹ ਘਰ ਦਿਖਾਉਣੇ ਆ, ਉਹ ਵਿਲਾ ਦਿਖਾਉਣੇ ਆ ਵੀ ਠੀਕ ਆ, ਜਿਹੜਾ ਪੂਰਾ ਲੱਕੜ ਦਾ ਤੇ ਜਿਹਦੇ ਵਿੱਚ ਕਿਹੜੀਆਂ ਕਿਹੜੀਆਂ ਸਹੂਲਤਾਂ, ਜਿਹਦੇ ਕਰਕੇ ਸਾਡੇ ਲੋਕ ਬਿਲਕੁਲ ਸੇਮ ਹੀ ਕੈਨੇਡਾ ਦੇ ਵਿੱਚ ਹੈ, ਸੇਮ ਹੀ ਹੋਰ ਦੇਸ਼ਾਂ ਦੇ ਵਿੱਚ ਹੈ। ਆ ਮਾੜਾ ਖੋਲ ਕੁਲਦੀਪ ਮਾੜਾ ਜਿਹਾ, ਪਹਿਲਾਂ ਸ਼ਾਪਿੰਗ ਕਰਕੇ ਆਇਆ, ਬਾਅਦ 'ਚ ਦਿਖਾਉਣਾ ਕੀ ਹੈ। ਪਹਿਲਾਂ ਗੇਟ ਕਿਹੋ ਜਿਹਾ ਹੁੰਦਾ ਘਰ ਦਾ। ਆਹ ਲਓ ਬਈ ਅੰਦਰ ਆ ਗਏ ਆ ਫਿਲਹਾਲ ਦੀ ਘੜੀ। ਤੇ ਇਹ ਵਿਲਾ ਇਹਨੂੰ ਕਹਿੰਦੇ ਆ। ਸਭ ਤੋਂ ਪਹਿਲਾਂ ਵਿੱਦਿਆ ਪੜ੍ਹਾਈ ਦਾ ਬੂਟਾ ਲੱਗਿਆ, ਅਸਲ ਵਿੱਚ ਇਹਨੂੰ ਕ੍ਰਿਸਮਸ ਟਰੀ ਕਹਿੰਦੇ ਆ। ਅਸੀਂ ਇਹ ਸੋਚਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ ਪੜ੍ਹਦੇ ਵੀ ਸ਼ਾਇਦ ਵੀ ਇਹ ਬੂਟੇ ਕਿਤੇ ਹੁੰਦੇ ਨਹੀਂ ਹੋਣੇ, ਕ੍ਰਿਸਮਸ ਵਾਲੇ ਦਿਨ ਲਾਉਣੇ ਪੈਂਦੇ ਆ, ਪਰ ਹੁਣ ਇਹ ਪਤਾ ਲੱਗਦਾ ਵੀ ਪਹਾੜੀ ਇਲਾਕਿਆਂ ਦੇ ਵਿੱਚ ਸਾਰੇ ਇਹ ਵਿੱਦਿਆ ਪੜ੍ਹਾਈ ਵਾਲੇ ਬੂਟੇ ਹੁੰਦੇ ਹੀ ਹੁੰਦੇ ਆ, ਹਨਾ। ਸੋ ਇਹ ਵਿਲਾ ਹੈਗਾ, ਇੱਕ ਆਪਣੇ ਇੰਡੀਅਨ ਬੰਦੇ ਨੇ ਲਿਆ ਹੋਇਆ। ਆਹ ਸਾਰੇ ਮੁੰਡੇ ਜਿਹੜੇ ਕੰਮ ਕਰਦੇ ਆ, ਠੀਕ ਹੈ, ਉਹਨਾਂ ਦੇ ਬਾਈਕ ਵਗੈਰਾ ਖੜ੍ਹੀਆਂ ਅੰਦਰ, ਪਾਰਕਿੰਗ ਬਹੁਤ ਖੁੱਲ੍ਹੀ ਆ। ਤੇ ਫਿਲਹਾਲ ਇਹ ਜਾਰਜੀਆ ਦੇ ਵਿੱਚ ਦਿਖਾ ਰਿਹਾ ਮੈਂ। ਸੋ ਤੁਹਾਨੂੰ ਅੱਜ ਘਰ ਦਿਖਾਉਣੇ ਆ। ਸੋ ਸਭ ਤੋਂ ਪਹਿਲਾਂ ਘਰ ਦੇ ਥੱਲੇ ਕੀ ਹੁੰਦਾ, ਜਿਵੇਂ ਬੇਸਮੈਂਟ ਹੋ ਗਈ, ਜਾਂ ਪਹਿਲਾਂ ਆਪਾਂ ਜਿਹੜਾ ਹੈਗਾ ਗਰਾਊਂਡ ਫਲੋਰ ਤੋਂ ਦਿਖਾਉਣਾ ਸ਼ੁਰੂ ਕਰਦਾ। ਲੈ ਵੀ ਕੁਲਦੀਪ ਚੱਲ ਚੱਲ ਲੱਗਿਆ ਅੱਗੇ ਨੂੰ। ਸੋ ਪਹਿਲਾਂ ਭਰਾਵਾ ਆਹ ਪੌੜੀਆਂ, ਠੀਕ ਹੈ, ਤੇ ਆਹ ਲਾਲਟਨ ਜਾਂ ਭਾਵੇਂ ਦਿਨ ਚੜ੍ਹਿਆ ਰਹਿੰਦਾ ਪਰ ਠੰਡ ਦੇ ਕਰਕੇ। ਲਓ ਵੀ ਅੰਦਰ ਵੜਦੇ ਹਾਂ। ਸੋ ਪਹਿਲਾਂ ਤੁਹਾਨੂੰ ਦਿਖਾ ਦਿਆਂ ਅੰਦਰ ਸਾਰ ਜਿਹੜੀਆਂ ਜਿੰਨੀਆਂ ਪੌੜੀਆਂ ਉਹ ਵੀ ਸਾਰੀਆਂ ਲੱਕੜ ਦੀਆਂ ਹੋਣਗੀਆਂ। ਉਹ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਕੰਧਾਂ, ਉਹ ਵੀ ਲੱਕੜ ਦੀਆਂ ਹੋਣਗੀਆਂ, ਸਟੇਅਰਸ ਵੀ ਲੱਕੜ ਦੀਆਂ ਹੋਣਗੀਆਂ, ਸਾਰਾ ਕੁਝ ਲੱਕੜ ਦਾ। ਪਤਾ ਹੋਈ ਸਾਈਡ 'ਤੇ ਇੱਕ ਮਿੰਟ। ਤੇ ਆਹ ਆਪਣਾ ਜਿਹੜਾ ਹੈਗਾ ਆ ਗਿਆ ਲਿਵਿੰਗ ਰੂਮ ਹੈ ਨਾ, ਇੱਥੇ ਬਣਿਆ ਹੁੰਦਾ ਬਾਈ। ਤੇ ਮੰਨ ਲਾ ਇਹ ਵਿਲਾ, ਤੇ ਇਹਦੇ 'ਚ ਬਹਿ ਬੂ ਕੇ ਬੰਦੇ ਆਪਦਾ ਪੜ੍ਹਦੇ ਆ, TV ਦੇਖਦੇ ਆ, ਇੰਜੋਏ ਕਰਦੇ ਆ, ਜੋ ਵੀ ਆ। ਜੇ ਕਿਸੇ ਨੇ ਪੈਗ ਲਾਉਣਾ ਤੇ ਆਹ ਐਸਟਰੇ ਰੱਖੀ ਆ, ਮੈਨੂੰ ਲੱਗਦਾ ਜੇ ਕਿਸੇ ਨੇ ਮਾੜੀ ਮੋਟਾ ਸਿਗਰਟਾਂ ਸੁਗਰਟਾਂ ਪੀਣੀਆਂ ਉਹਦਾ ਵੀ ਕੰਮ ਹੁੰਦਾ ਹੈ ਨਾ। ਫਿਲਹਾਲ ਅਸੀਂ ਇੱਥੇ ਰਸੋਈ ਲੱਭਦੇ ਹਾਂ, ਲੱਭੋ ਰਸੋਈ।
ਆਹ ਆ ਗਿਆ ਇੱਕ ਬੈੱਡਰੂਮ, ਆਹ ਨੀਚੇ ਹੀ ਹੈ, ਖੋਲ ਨਹੀਂ, ਆਹ ਨਹੀਂ ਨਹੀਂ, ਛੱਡ ਦੇ ਛੱਡ ਦੇ ਛੱਡ ਦੇ। ਆਹ ਆ ਗਈ ਰਸੋਈ। ਲੈ ਵੀ ਤੜਕੇ ਤੜਕੇ ਕੋਈ ਰੈੱਡ ਲੇਬਲ ਦਾ ਪੈਗ ਲਾ ਗਿਆ ਮੈਨੂੰ ਲੱਗਦਾ। ਠੀਕ ਹੈ, ਅਸਲ ਦੇ ਵਿੱਚ ਦਾਰੂ ਤੋਂ ਹੀ ਚੱਲਦਾ ਸਾਰਾ ਕੁਛ। ਠੀਕ ਹੈ, ਤੇ ਉੱਤੋਂ ਸਾਰਾ ਸਿਸਟਮ ਹੈ। ਆਹ ਲਓ ਤੁਹਾਨੂੰ ਦਿਖਾ ਕੇ, ਇਹ ਆ ਗਈ ਕਿਚਨ। ਠੀਕ ਹੈ, ਮੇਰੀ ਗੱਲ ਸੁਣੋ, ਮੈਂ ਦਿਖਾਉਣਾ ਘਰ ਆਪਣਾ, ਲਿਆ ਕੇ ਸਮਾਨ ਰੱਖੋ ਤੇ ਇਹਦੇ 'ਚ ਜਿਹੜਾ ਹੈਗਾ ਲਿਆ ਕੁਲਦੀਪ ਸੰਗੀ ਜੀ ਕਿਉਂ ਜਾਣਾ, ਇਹ ਸਾਡੇ ਬੰਦੇ ਘੁਮਾਰ ਡਰਤਾ ਕਿਉਂ ਹੈ? ਦਿਖਾ ਕੀ ਹੈ। ਅਸੀਂ ਲਿਆਂਦੇ ਆਂਡੇ, ਠੀਕ ਹੈ, ਤੇ ਇਹ ਆਪਣੇ ਆ ਹੁਣ ਖਾਣੇ ਆ। ਠੀਕ ਹੈ, ਨਾਲ ਨਾਲ ਕੀ ਕੀ ਲਿਆਂਦਾ ਨੇ?
ਅੰਡੇ 'ਚ ਪਾਵਾਂਗੇ ਅਸੀਂ ਮੈਗੀ, ਇੰਡੀਆ ਦੀ ਮੈਗੀ।
ਆਂਡਿਆਂ 'ਚ ਤਿੰਨ ਤਰ੍ਹਾਂ ਦੀਆਂ ਮੈਗੀਆਂ ਵਿੱਚ ਹੀ ਆਹ ਤਾਂ ਮੈਨੂੰ ਲੱਗਦਾ ਹੈਗੀ ਚਿਕਨ ਵਾਲੀ, ਆਹ ਵਿੱਚ ਹੈਗੀ ਆ ਬੀਫ ਵਾਲੀ, ਤੇ ਆਹ ਹੈਗੀ ਆ ਵਿੱਚ ਪਤਾ ਨਹੀਂ ਕੀ ਕੀੜੇ ਮਕੌੜਿਆਂ ਵਾਲੀ। ਠੀਕ ਹੈ, ਜੋ ਵੀ ਹੈ ਮੈਂ ਕਿਹਾ ਚੜਾ ਦਿਓ, ਕੁਛ ਨਹੀਂ ਹੁੰਦਾ। ਤੇ ਇੰਨਾ ਕੁ ਦੁੱਧ ਮਿਲਿਆ ਵੀਰੇ, ਤੇ ਆਹ ਦੁੱਧ ਨਾਲ ਹੁਣ ਆਪਾਂ ਚਾਹ ਪੀਣੀ ਹੈ। ਖੰਡ ਦਿਖਾ ਪਹਿਲਾਂ।
100 ਰੁਪਏ ਦਾ ਆਇਆ।
ਇਹ 100 ਦਾ ਆਇਆ ਬਸ। ਇਹ ਤਾਂ ਦੱਸਣਾ, ਰੇਟ ਦੱਸਾਂਗੇ ਤਾਂ ਫਿਰ ਬਾਅਦ ਦੇ ਵਿੱਚ ਬੰਦੇ ਨੇ ਕਹਿਣਾ ਯਾਰ ਔਖਾ ਹੀ ਆ। ਇੱਕ ਮਿੰਟ, ਹੋਰ ਚੀਜ਼ ਦਿਖਾਈ ਮਾੜਾ ਜਿਹਾ। ਆਹ ਦੋ ਵੀਰੇ ਨੈਸਕੈਫੇ ਦੇ ਉਹ ਲਿਆਂਦੇ ਆ, ਪਤਾ ਨਹੀਂ ਨੈਸਕੈਫੇ ਤੋਂ ਹੀ ਕਹੀ ਜਾਂਦਾ, ਮੰਨ ਲਾ ਕੌਫੀ ਵਾਲੇ ਪਾਊਚ ਜਿਹੇ ਲਿਆਂਦੇ, ਤੇ ਖੰਡ ਆਪਣੇ ਬੋਰੀਆਂ 'ਚ ਲਿਆਉਣੇ ਆ ਭਰਾਵਾ। ਇੱਥੇ ਬੁੜੀ ਨੇ ਦੋ ਦਿੱਤੀਆਂ, ਪਤਾ ਨਹੀਂ ਜਕੋ, ਪਤਾ ਨਹੀਂ ਇਹਦਾ ਮਿੱਠਾ ਹੋਊਗਾ ਵੀ ਤੇ ਨਹੀਂ ਹੋਣਾ, ਹੈ ਨਾ। ਸੋ ਇੰਨਾ ਕੁ ਚੀਜ਼ਾਂ ਲਿਆਂਦੀਆਂ। ਲਓ ਤੁਸੀਂ ਐਂ ਕਰੋ, ਆਹ ਬਣਾਓ, ਆਹ ਆਪਣੀ ਰਸੋਈ ਹੈ।
ਆ ਵੀ ਔਖਾ ਹੀ ਹੈ।
ਤੇ ਇਹਦੇ ਬਿਨਾਂ ਕੰਮ ਨਹੀਂ ਸਰਦਾ, ਕਿਉਂਕਿ ਇੱਥੇ ਪਾਣੀ ਨਾਲ ਨਹੀਂ, ਮਤਲਬ ਜਿਹੜਾ 2 ਨੰਬਰ ਦਾ ਕੰਮ ਕਰਕੇ ਬਸ ਇਹਦੇ ਨਾਲ ਹੀ ਕੰਮ ਚਲਾਉਣਾ ਪੈਂਦਾ। ਇਹ 'ਚ ਪੂੰਝਣ ਵਾਲਾ ਸਿਸਟਮ ਆ, ਧੋਣ ਵਾਲਾ ਹੈ ਨਹੀਂ।
ਰਿਫਾਈਂਡ।
ਇਹ ਕਿਸੇ ਦਾ ਆਪਣਾ ਨਾ ਚੱਕ ਕੇ ਵਰਦੀ ਇੱਥੇ ਕਦੇ। ਮੇਰੀ ਗੱਲ, ਜਿੰਨਾ ਕੁ ਆਪਣਾ ਕੰਮ ਆ ਨਾ, ਐਂ ਕਰੋ, ਮਾਂਜੋ ਦੋ ਦੋ ਭਾਂਡੇ ਵੀਰ ਬਣ ਕੇ, ਤੇ ਸਾਰਾ ਇਹਦਾ ਨਾ ਉਹ ਬਣਾ ਕੇ ਰੱਖੋ। ਦੂਜਾ ਕੀ ਹੁੰਦਾ, ਮਿਰਚਾਂ ਮੁਰਚਾਂ ਹੈਗੀਆਂ, ਬਾਹਲੀਆਂ ਮਿਰਚਾਂ ਨਾ ਪਾ ਦੀ, ਠੀਕ ਹੈ।
ਮਿਰਚ ਐਵੇਂ ਦੀ ਹੁੰਦੀ ਆ।
ਤੇ ਮਤਲਬ ਆਹ ਚੀਜ਼ਾਂ ਕਰ, ਮੈਂ ਦਿਖਾਉਣਾ। ਸੋ ਫਿਲਹਾਲ ਇੱਥੇ ਇਹ ਰਸੋਈ ਹੁੰਦੀ ਹੈ, ਠੀਕ ਹੈ।
ਵੇਖ ਕੇ ਬਣਾਉਣ ਕਿਵੇਂ ਦਾ ਆ।
ਆ ਗਿਆ ਮੈਂ, ਇੱਥੇ ਟੀਵੀ ਟੂਵੀ ਵੀ ਰੱਖਿਆ ਹੋਇਆ, ਤੇ ਇੱਧਰ ਬਾਥਰੂਮ ਹੈ, ਤੁਹਾਨੂੰ ਬਾਥਰੂਮ ਦਿਖਾ ਦਿੰਦਾ ਮੈਂ ਕਿੱਦਾਂ ਦੇ ਹੁੰਦੇ ਆ। ਠੀਕ ਹੈ, ਮੰਨ ਲਓ ਆਹ ਹੀ ਸਿਸਟਮ ਇਹਦੇ ਵਿੱਚ। ਲਓ ਇਹ ਇੰਟੀਰੀਅਰ ਆ ਇਹਦਾ, ਠੀਕ ਹੈ। ਤੇ ਮਤਲਬ ਕੀ ਆ ਭਰਾ ਮੇਰਾ, ਇਹ ਲਗਭਗ ਇਹਦੀ ਕੀਮਤ 5 ਕਰੋੜ ਤੋਂ ਜ਼ਿਆਦਾ ਹੋਣੀ ਹੈ। ਇਹ ਵਿਲਾ ਇੱਕ ਤਰ੍ਹਾਂ ਦਾ, ਮਤਲਬ ਕਿ ਬਹੁਤ ਆਲੀਸ਼ਾਨ, ਠੀਕ ਆ। ਹੁਣ ਤੁਹਾਨੂੰ ਮੈਂ ਉੱਪਰਲਾ ਫਲੋਰ ਦਿਖਾਉਣਾ ਜਾ ਕੇ, ਤਾਂ ਤੁਸੀਂ ਦੇਖੋਗੇ ਵੀ ਵਾਕਈ ਸ਼ਾਨਦਾਰ ਬਣਿਆ, ਪਰ ਹਰ ਚੀਜ਼ ਲੱਕੜ ਦੀ ਆ। ਤੁਸੀਂ ਆਹ ਦੇਖੋ, ਖੜਕਦਾ ਨਾ, ਕਿਉਂਕਿ ਹਰ ਚੀਜ਼ ਇੱਥੇ ਲੱਕੜ ਦੀ ਹੈ, ਚਾਹੇ ਜਿੱਥੇ ਮਰਜ਼ੀ ਹੱਥ ਮਾਰ ਕੇ ਬਹਿ ਜਾਓ, ਠੀਕ ਹੈ। ਤੇ ਇਹ ਉੱਪਰ ਵੀ ਰਸੋਈ ਬਣੀ ਆ, ਓਪਨ ਰਸੋਈ ਆ, ਜਿਹਨੂੰ ਮਾਡਰਨ ਰਸੋਈ ਕਹਿੰਦੇ ਅੱਜ ਕੱਲ੍ਹ ਚੱਲਦਾ। ਚਿਮਨੀ ਲੱਗੀ ਆ, ਚੁੱਲ੍ਹਾ, ਆਹ ਸਾਰਾ ਹੀਟਰ ਹੈ। ਤੁਸੀਂ ਚਾਹੇ ਬਾਲਕੋਨੀ 'ਚ ਬੈਠੇ, ਮੰਨ ਲਾ ਬਾਹਰ ਬੈਠੇ ਹੋ, ਤਾਂ ਵੀ ਹੀਟਰ ਚੱਲਦਾ ਰਹਿਣਾ, ਕਿਉਂਕਿ ਠੰਡ ਬਹੁਤ ਹੁੰਦੀ ਹੈ, ਠੀਕ ਹੈ। ਆਹ ਫਰਿੱਜ, ਉਹੀ ਸਾਰਾ ਕੁਝ ਹੈ ਨਾ। ਅੱਜ ਕੱਲ੍ਹ ਇਹੋ ਜਿਹੀਆਂ ਆਪਣੇ ਹੀ ਬਣਨ ਲੱਗ ਗਈਆਂ। ਤੇ ਪਹਿਲਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣਾ। ਇਹ ਮੰਨ ਲਾ ਰੈਸਟ ਰੂਮ ਜਿਹਾ ਹੈਗਾ, ਇੱਥੇ ਬਹਿ ਕੇ ਗੱਲਾਂ ਗੁੱਲਾਂ ਮਾਰ ਲਈਦੀਆਂ। ਤੇ ਉੱਪਰੋਂ ਇਹ ਸਲੋਪ ਟਾਈਪ ਆ, ਮਤਲਬ ਕਿ ਤੁਹਾਨੂੰ ਮੈਂ ਇੱਥੋਂ ਦਿਖਾਵਾਂ ਨਾ, ਇੱਥੋਂ ਥੋੜ੍ਹਾ ਜ਼ਿਆਦਾ ਵੱਧ ਪਤਾ ਲੱਗੂਗਾ ਵੀ ਆਹ ਉੱਪਰੋਂ ਸਹੀ ਹੈ, ਇੱਧਰੋਂ ਨੀਵਾਂ, ਮਤਲਬ ਝੋਪੜੀ ਨੁਮਾ, ਕਿਉਂਕਿ ਬਰਫ਼ ਬਹੁਤ ਪੈਂਦੀ ਹੈ, ਤਾਂ ਕਰਕੇ ਇਹਨਾਂ ਨੇ ਉੱਦਾਂ ਹੀ ਰੱਖਿਆ ਹੁੰਦਾ ਸਾਰੀ ਚੀਜ਼ ਨੂੰ। ਤੇ ਇੱਧਰਲੇ ਪਾਸੇ ਆਊਟਡੋਰ ਦਿਖਾ ਦਿੰਦਾ।
ਚੱਲ ਬਈ ਖੁੱਲ੍ਹ। ਤਾਂ ਕੁਰਸੀਆਂ ਬਹੁਤ ਵੱਡੀਆਂ ਵੱਡੀਆਂ, ਪਰ ਮੇਰੇ ਤੋਂ ਪਹਿਲਾਂ ਬਿੱਲੀ ਬੈਠੀ ਹੈ। ਬਿੱਲੀ ਕਹਿੰਦੀ ਮੈਂ ਨਹੀਂ ਹਿੱਲਣਾ, ਠੀਕ ਹੈ, ਤੂੰ ਅੱਜ ਨਵਾਂ ਆਇਆ ਤੇ ਕੋਈ ਚੱਕਰ ਨਹੀਂ। ਤੇ ਇੱਧਰ ਆ ਸਾਰਾ, ਆ ਸਾਹਮਣੇ ਆ ਸਾਰੇ ਦੇ ਸਾਰੇ ਜਿਹੜਾ ਉਹ ਭੱਜ ਗਈ, ਭੱਜ ਗਈ, ਮੈਂ ਤਾਂ ਡਰਾ ਹੀ ਦਿੱਤਾ ਸੀ। ਓ ਹੋ ਹੋ। ਤੇ ਆਹ ਜਿੰਨਾ ਤੁਹਾਨੂੰ ਦਿਖ ਰਿਹਾ, ਇਹ ਬਾਹਰਲਾ ਵਿਊ ਆ ਸਾਰੇ ਦਾ ਸਾਰਾ, ਠੀਕ ਆ, ਬੜਾ ਘੈਂਟ ਹੈ। ਤੇ ਮੰਨ ਲਾ ਮੈਂ ਤੁਹਾਨੂੰ ਦਿਖਾਉਣਾ ਵੀ ਆਹ ਘਰਾਂ ਬਣਾਉਣ ਵਾਸਤੇ ਸਾਰੀ ਉਮਰ 25-25 ਸਾਲ ਲੋਨ ਭਰਦੇ ਆ ਲੋਕ, ਪਿੰਡ ਵਾਲੀ ਜ਼ਮੀਨ ਵੇਚ ਜਾਂਦੇ ਆ, ਠੀਕ ਹੈ, ਤੇ ਫਿਰ ਬਣਦਾ, ਫਿਰ ਉਹਦੇ ਰੈਂਟ ਰੁੰਟ ਭਰਦੇ ਆ। ਮੰਨ ਲਾ ਵੀ ਸਾਡੇ ਜਿਹੜੇ ਬਾਹਰ ਪੰਜਾਬੀ ਵਸਦੇ ਆ, ਖਾਸ ਕਰਕੇ ਬਹੁਤਿਆਂ ਦਾ ਇਹ ਸੁਪਨਾ ਹੁੰਦਾ ਇਦਾਂ ਦਾ ਘਰ ਬਣਾਉਣਾ। ਸੋ ਮੈਂ ਅੱਜ ਤੁਹਾਨੂੰ ਘਰ ਦਿਖਾ ਰਿਹਾ ਵੀ ਕਿੱਦਾਂ ਦਾ ਹੁੰਦਾ ਹੈ ਨਾ। ਤੇ ਆਹ ਦੇਖ ਲਓ, ਕਿੱਥੇ ਹੱਥ ਮਰਜ਼ੀ ਮਾਰ ਲਓ ਲੱਕੜ, ਇੱਧਰ ਕੋਈ ਹੈ ਤਾਂ ਨਹੀਂ। ਆਹ ਤੁਹਾਨੂੰ ਚੋਰੀਓਂ ਸਾਰਾ ਘਰ ਦਿਖਾ ਦੇਣਾ ਫਿਲਹਾਲ। ਜਿਵੇਂ ਆਹ ਦੇਖ ਲਓ, ਠੀਕ ਆ, ਆਹ ਬੈੱਡਰੂਮ ਹੈ, ਠੀਕ ਹੈ, ਤੇ ਆਹ ਦਰਾਜ ਦਰੂਜ ਆ ਜਿੰਨਾ ਵੀ ਹੁੰਦਾ, ਤੇ ਆਹ ਅਲਮੀਰਾ, ਠੀਕ ਹੈ, ਸਾਰੀ ਸਾਰੀ। ਤੇ ਆਹ ਹਰ ਥਾਂ ਤੇ ਹੀਟਰ ਤਾਂ ਲੱਗੇ ਹੋਣਾ, ਹੀਟਰ ਦੇ ਉੱਤੇ ਇੱਧਰ ਵੀ ਹੀਟਰ, ਹੀਟਰ ਤੋਂ ਬਿਨਾਂ ਬਚਦੇ ਨਹੀਂ ਇਹ। ਤੇ ਇਹਨਾਂ ਦੀਆਂ ਜਿਹੜਾ ਸਭ ਤੋਂ ਵੱਡਾ ਕੰਮ ਹੈ, ਪਲੱਗ ਆਪਣੇ ਵਾਲੇ ਨਹੀਂ ਹੁੰਦੇ, ਦੂਜੇ ਹੁੰਦੇ ਆ, ਤਾਂ ਕਰਕੇ ਸਿਆਪਾ ਬਹੁਤ ਰਹਿੰਦਾ। ਤੇ ਜੇ ਮੈਂ ਇੱਧਰ ਆਵਾਂ, ਤੁਹਾਨੂੰ ਇੱਕ ਕਮਰਾ ਹੋਰ ਦਿਖਾ ਦਿੰਦਾ, ਠੀਕ ਹੈ। ਤੇ ਆਹ ਡੈਕੋਰੇਸ਼ਨ ਬਹੁਤ ਹੈ, ਜਿਹੜੀ ਸਾਰੀ ਸਾਰੀ ਫਰਸ਼ ਆ ਨਾ, ਉਹ ਵੀ ਲੱਕੜ ਦੀ ਹੈ, ਠੀਕ ਆ, ਸਭ ਕੁਝ ਲੱਕੜ ਦਾ ਹੀ ਆਉਣਾ ਇੱਥੇ। ਤਾਂ ਆਹ ਮੈਂ ਇੱਥੇ ਦਿਖਾ ਦਿੰਦਾ। ਤੇ ਆਹ ਆਪਣਾ ਕਮਰਾ, ਜਦੋਂ ਦੇ ਆਏ ਆਪਾਂ ਖਿਲਾਰੇ ਬਹੁਤ ਪਾਏ ਆ। ਫਿਲਹਾਲ ਮੈਂ ਲੈ ਕੇ ਆਇਆ ਸੀ ਖੋਆ, ਉਹ ਕੀ ਆ, ਦਾਬ ਦੇ ਉੱਤੇ ਦਾਬ ਪੈਣ ਦੇ ਕਰਕੇ ਜਿਹੜਾ ਖੋਏ ਦੇ ਵਿੱਚ ਤੁਹਾਨੂੰ ਪਤਾ ਥੋੜ੍ਹਾ ਜਿਹਾ ਕੰਮ ਹੋ ਗਿਆ। ਤੇ ਰਾਤ ਸਾਡੇ ਬੰਦਿਆਂ ਨੇ ਬੈੱਡ ਤੋੜਤਾ ਇਹਨਾਂ ਦਾ। ਜੇ ਬੈੱਡ ਦਿਖਾਵਾਂ ਨਾ, ਠੀਕ ਆ, ਅਸਲ ਦੇ ਵਿੱਚ ਸਾਨੂੰ ਕਿੰਨਾ ਕੁਛ ਮਰਜ਼ੀ ਦੇ ਦੇ ਕੋਈ। ਤੇ ਇੱਕ ਮਿੰਟ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇੱਕ ਸੈਕਿੰਡ। ਅਸਲ ਤੇ ਓਏ ਰੱਬਾ, ਤੇ ਆ ਇਹਨਾਂ ਨੇ ਰੱਖਿਆ ਹੁੰਦਾ, ਕੋਈ ਤੁਹਾਡੇ ਨਾਲ ਬੱਚਾ ਆਇਆ ਹੈ ਨਾ, ਤਾਂ ਬੱਚੇ ਨੂੰ ਪਾਉਣ ਵਾਸਤੇ ਅੱਡ ਬੈੱਡ ਲੱਗ ਗਿਆ। ਆਹ ਮੇਨ ਬੈੱਡ ਹੈ। ਹੁਣ ਅਸੀਂ ਜਿਵੇਂ ਤਿੰਨ ਜਾਣੇ ਸੀਗੇ, ਤਾਂ ਇੱਧਰਲੇ ਪਾਸੇ ਇੱਕ ਜਣਾ ਹੋਰ ਲੱਗ ਕੇ ਪੈ ਗਿਆ। ਤੇ ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਉਹੀ ਹੀਟਰ ਵਾਲਾ ਸਿਸਟਮ ਹੈ। ਤੇ ਇਹਨਾਂ ਦੇ ਬੈੱਡ ਦਿਖਾਉਣਾ ਤੁਹਾਨੂੰ ਇੱਕ ਚੀਜ਼, ਇੱਕ ਇਹ ਚੱਕਿਆ ਗਿਆ ਮੈਥੋਂ, ਚੱਕਿਆ ਗਿਆ, ਭਾਰਾ ਬਹੁਤ ਆ ਯਾਰ। ਅਸਲ ਵਿੱਚ ਕੀ ਹੈ ਨਾ, ਇਹ ਨਾ ਉੱਪਰੋਂ ਗੱਦੇ ਬਹੁਤ ਮੋਟੇ ਆ ਤੇ ਵਿੱਚੋਂ ਜਿਹੜਾ ਹੈਗਾ ਸਾਰਾ ਸਾਰਾ ਆਹ ਬਾਕੀ ਗੱਲਾਂ ਆਹੀ ਲੱਗੀਆਂ ਹੁੰਦੀਆਂ, ਪਾਈਪਾਂ ਹੀ ਲੱਗੀਆਂ ਹੁੰਦੀਆਂ। ਮੰਨ ਲਾ ਆਪਣੇ ਵਾਲਾ ਨਹੀਂ ਕੰਮ ਹੁੰਦਾ ਜੀ, ਪੂਰਾ ਬੈੱਡ ਡਬਲ ਬੈੱਡ ਭਰਿਆ ਹੁੰਦਾ, ਥੱਲਿਓਂ ਪਾਈਪਾਂ ਹੀ ਆ। ਸੋ ਇਦਾਂ ਜਿਹੜਾ ਹੈਗਾ ਸਾਰਾ ਸਿਸਟਮ ਹੈ। ਤੇ ਉਹੀ ਕਹਾਣੀਆਂ, ਉਹੀ ਬਾਤਾਂ। ਇੱਧਰ ਫੇਰ ਬਾਹਰ ਆ ਜਾਣਾ ਹੈ। ਬਾਹਰ ਡਿਸ਼ ਲੱਗੀ ਹੈ, ਠੀਕ ਆ, ਟੰਗਣੇ ਵਾਲਾ ਸਿਸਟਮ ਜਿਹਾ ਪਿਆ। ਤੇ ਇਧਰੋਂ ਮੈਂ ਐਂਟਰ ਹੋਇਆ ਸੀ ਉਹ ਗੇਟ ਤੋਂ, ਗੇਟ ਬਹੁਤ ਭਾਰੀ ਹੈ। ਠੀਕ ਆ, ਉਹ ਗੁਆਂਢੀ ਦੀ ਬੁੜੀ ਲੜੀ ਜਾਂਦੀ ਹੈ ਬੰਦੇ ਨਾਲ, ਤੇ ਸਾਹਮਣੇ ਉਹੀ ਵਿੱਦਿਆ ਪੜ੍ਹਾਈ ਦਾ ਬੂਟਾ। ਤੇ ਇਹ ਹੈਗਾ ਭਾਈ ਯੂਰਪ ਦੇ ਘਰ। ਠੀਕ ਆ, ਉੱਪਰੋਂ ਤੁਹਾਨੂੰ ਦਿਖਾ ਦੇਣਾ ਸਾਰਾ ਦਾ ਸਾਰਾ ਸੀਨ। ਮਤਲਬ ਇਹ ਘਰਾਂ ਨੂੰ ਬਣਾਉਣ ਵਾਸਤੇ ਆਪਾਂ ਕਹੀਏ ਸਾਡੇ ਕਈ ਕਿੱਲੇ ਵਿਕ ਗਏ। ਠੀਕ ਆ, ਸਾਡੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਗਹਿਣੇ ਧਰ ਦਿੱਤੀਆਂ। ਤੇ ਜੇ ਆਪਾਂ ਇਹਨੂੰ ਸਾਰੇ ਨੂੰ ਇਕੱਠਾ ਕਰਕੇ ਲੈ ਕੇ ਜਾਣਾ ਹੋਵੇ ਸਾਰੀ ਲੱਕੜ ਨੂੰ, ਤਾਂ ਲਗਭਗ ਇਹ 2 ਕੁਆਂਟਲ ਲੱਕੜ ਵੀ ਨਹੀਂ ਹੋਣੀ। ਠੀਕ ਹੈ, ਤਾਂ ਤੁਸੀਂ ਦੇਖ ਲਓ ਬਾਈ, ਆਹ ਸਿਸਟਮ ਹੈ। ਠੀਕ ਹੈ, ਮੰਨ ਲਾ ਇਹ ਵਿਲਾ ਬਣਾਉਣਾ ਕਈ ਲੋਕਾਂ ਦੀ ਜ਼ਿੰਦਗੀ ਦਾ ਮਕਸਦ ਹੈ। ਠੀਕ ਹੈ, ਤੇ ਆਹ ਵੀ ਸਾਰੇ ਦਾ ਸਾਰਾ ਲੱਕੜ ਹੀ ਹੈ। ਆਹ ਦੇਖ ਲਓ, ਖੜਕਦੀ ਹੈ ਨਾ। ਤੇ ਆਹ ਸ਼ੀਸ਼ਾ ਲੱਗਦਾ, ਅਸਲ ਸ਼ੀਸ਼ਾ ਨਹੀਂ, ਇਹਦੇ 'ਚ ਮੈਂ ਬਣਾ ਰਿਹਾ ਵੀਡੀਓ। ਤੇ ਇੱਧਰ ਦਿਖਾਵਾਂ, ਲਓ ਇਹਦੇ ਸਾਡਾ ਸਮਾਨ ਪਿਆ। ਤੇ ਠੀਕ ਹੈ, ਇੱਧਰ ਆ ਗਿਆ, ਦੂਜਾ ਆ ਗਿਆ। ਸੋ ਜੇ ਤੁਸੀਂ ਦੁਨੀਆ ਘੁੰਮਣੀ ਹੈ, ਵੈਸੇ ਤੁਹਾਨੂੰ ਮੈਂ ਬੜੇ ਸਸਤੇ 'ਚ ਘੁਮਾ ਸਕਦਾ ਨਾਲ ਆਪਦੇ। ਠੀਕ ਆ, ਜਿਹੜੇ ਇਹਨਾਂ ਨੇ ਜਾਣਾ ਹੋਇਆ। ਸੋ ਟੂਰ ਚੱਲਦੇ ਰਹਿੰਦੇ ਆਪਣੇ। ਠੀਕ ਆ, ਤੇ ਤੁਹਾਨੂੰ ਬਿਲਕੁਲ ਉਹ ਚੀਜ਼ਾਂ ਦਿਖਾਉਣਾ ਜਿਹੜੀਆਂ ਕਿਸੇ ਨੇ ਦਿਖਾਈਆਂ ਵੀ ਕਿੱਦਾਂ ਜ਼ਿੰਦਗੀ ਹੈ, ਕੀ ਹੈ ਯਾਰ, ਕਿੰਨਾ ਕੁ ਚੰਗਾ ਤੇ ਕਿੰਨਾ ਕੁ ਮਾੜਾ। ਸੋ ਬਣੇ ਰਹੋ Gurpreet Kotli Facebook page ਨਾਲ, Gurpreet Kotli YouTube channel. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ। ਠੀਕ ਹੈ, ਤੇ ਆ ਲਓ।